ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਜਿਹੜਾ ਡਿੱਗੇ ਤੇਰੇ ਦਰ ਸਾਈਆਂ ਆਣ ਕੇ, ਗਲ ਲਾ ਕੇ ਬਾਬਾ ਰੱਖਣਾ। ਜਿਹੜਾ ਡਿੱਗੇ ਤੇਰੇ ਦਰ ਸਾਈਆਂ ਆਣ ਕੇ, ਗਲ ਲਾ ਕੇ ਬਾਬਾ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਸਿਰ ਤੇ ਬਾਣੀ ਹੱਥ ਖੰਡਾ ਤੇਰੇ ਸੱਜੇ ਜੀ, ਵਿੱਚ ਇਹ ਮੈਦਾਨ ਵਾਂਗ ਬਿਜਲੀ ਦੇ ਗੱਜੇ ਜੀ। ਸਿਰ ਤੇ ਬਾਣੀ ਹੱਥ ਖੰਡਾ ਤੇਰੇ ਸੱਜੇ ਜੀ, ਵਿੱਚ ਇਹ ਮੈਦਾਨ ਵਾਂਗ ਬਿਜਲੀ ਦੇ ਗੱਜੇ ਜੀ। ਧੰਨ ਧੰਨ ਮਾਈ ਬਾਪ ਤੇਰੇ ਬਾਬਾ ਜੀ, ਪਾਲੇ ਦੁੱਧ ਅਤੇ ਮੱਖਣਾ। ਧੰਨ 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 ਮਾਈ ਬਾਪ ਤੇਰੇ ਬਾਬਾ ਜੀ, ਪਾਲੇ ਦੁੱਧ ਅਤੇ ਮੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਜਿਹੜਾ ਡਿੱਗੇ ਤੇਰੇ ਦਰ ਸਾਈਆਂ ਆਣ ਕੇ, ਗਲ ਲਾ ਕੇ ਬਾਬਾ ਰੱਖਣਾ। ਜਿਹੜਾ ਡਿੱਗੇ ਤੇਰੇ ਦਰ ਸਾਈਆਂ ਆਣ ਕੇ, ਗਲ ਲਾ ਕੇ ਬਾਬਾ ਰੱਖਣਾ। ਲੱਗਦੇ ਚੁਪਹਿਰੇ ਤੇਰੇ ਬਾਬਾ ਗੁਰੂ ਘਰ ਜੀ, ਹਰ ਕੋਈ ਜੀਵ ਆ ਕੇ ਦੁੱਖ ਜਾਂਦਾ ਹਰ ਜੀ। ਲੱਗਦੇ ਚੁਪਹਿਰੇ ਤੇਰੇ ਬਾਬਾ ਗੁਰੂ ਘਰ ਜੀ, ਹਰ ਕੋਈ ਜੀਵ ਆ ਕੇ ਦੁੱਖ ਜਾਂਦਾ ਹਰ ਜੀ। ਝੋਲੀਆਂ ਸਭ ਦੀਆਂ ਦਾਤਾ ਤੂੰ ਭਰਦਾ, ਰਹਿੰਦਾ ਨਾ ਕੋਈ ਸਖਣਾ। ਝੋਲੀਆਂ ਸਭ ਦੀਆਂ ਦਾਤਾ ਤੂੰ ਭਰਦਾ, ਰਹਿੰਦਾ ਨਾ ਕੋਈ ਸਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਜਿਹੜਾ ਡਿੱਗੇ ਤੇਰੇ ਦਰ ਸਾਈਆਂ ਆਣ ਕੇ, ਗਲ ਲਾ ਕੇ ਬਾਬਾ ਰੱਖਣਾ। ਜਿਹੜਾ ਡਿੱਗੇ ਤੇਰੇ ਦਰ ਸਾਈਆਂ ਆਣ ਕੇ, ਗਲ ਲਾ ਕੇ ਬਾਬਾ ਰੱਖਣਾ।
ਧਰਮ ਬਚਾਉਣ ਚੋਲਾ ਖੂਨ ਨਾਲ ਰੰਗਿਆ, ਕਈ ਜ਼ਾਲਮਾਂ ਦਾ ਸਿਰ ਖੰਡੇ ਉੱਤੇ ਟੰਗਿਆ। ਧਰਮ ਬਚਾਉਣ ਚੋਲਾ ਖੂਨ ਨਾਲ ਰੰਗਿਆ, ਕਈ ਜ਼ਾਲਮਾਂ ਦਾ ਸਿਰ ਖੰਡੇ ਉੱਤੇ ਟੰਗਿਆ। ਚਰਨਾਂ 'ਚ ਸੀਸ ਰੱਖ ਨਹੀਂਓ ਚੱਕਣਾ, ਲਾਜ ਸਾਰਿਆਂ ਦੀ ਰੱਖਣਾ। ਰੱਖ ਚਰਨਾਂ 'ਚ ਸੀਸ ਨਹੀਂਓ ਚੱਕਣਾ, ਲਾਜ ਸਾਰਿਆਂ ਦੀ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਜਿਹੜਾ ਡਿੱਗੇ ਤੇਰੇ ਦਰ ਸਾਈਆਂ ਆਣ ਕੇ, ਗਲ ਲਾ ਕੇ ਬਾਬਾ ਰੱਖਣਾ। ਜਿਹੜਾ ਡਿੱਗੇ ਤੇਰੇ ਦਰ ਸਾਈਆਂ ਆਣ ਕੇ, ਗਲ ਲਾ ਕੇ ਬਾਬਾ ਰੱਖਣਾ। ਮੋਚਾ ਕਰਹਾਲੀ ਕਰੇ ਤੇਰੀਆਂ ਤਾਰੀਫਾਂ ਜੀ, ਤੇਰੇ ਚੁਪਹਿਰੇ ਦੀਆਂ ਯਾਦ ਨੇ ਤਰੀਕਾਂ ਜੀ। ਮੋਚਾ ਕਰਹਾਲੀ ਕਰੇ ਤੇਰੀਆਂ ਤਾਰੀਫਾਂ ਜੀ, ਤੇਰੇ ਤਾਂ ਚੁਪਹਿਰਿਆਂ ਦੀਆਂ ਯਾਦ ਨੇ ਤਰੀਕਾਂ ਜੀ। ਆਪਣੇ ਮੁਰੀਦਾਂ ਵਿੱਚ ਨਾਂ ਬਾਬਾ ਜੀ ਸਾਡਾ ਵੀ ਹੁਣ ਲਿਖਣਾ, ਲਾਜ ਸਾਰਿਆਂ ਦੀ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਜਿਹੜਾ ਡਿੱਗੇ ਤੇਰੇ ਦਰ ਸਾਈਆਂ ਆਣ ਕੇ, ਗਲ ਲਾ ਕੇ ਬਾਬਾ ਰੱਖਣਾ। ਜਿਹੜਾ ਡਿੱਗੇ ਤੇਰੇ ਦਰ ਸਾਈਆਂ ਆਣ ਕੇ, ਗਲ ਲਾ ਕੇ ਬਾਬਾ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ।